ਸੌਂਦੇ ਸੌਂਦੇ ਜੇ ਤੁਹਾਡੀ ਤਿੰਨ ਵਜੇ ਦੇ ਆਸ-ਪਾਸ ਆਪਣੇ ਆਪ ਅੱਖ ਖੁੱਲ ਰਹੀ ਹੈ ਨਾ, ਤਾਂ ਮੈਂ ਗੁਰਬਾਣੀ ਚੋਂ ਹੁਣੇ ਸਿੱਖਿਆ ਕਿ ਇਹਦਾ ਮਤਲਬ ਇਹ ਹੈ ਕਿ ਤੁਹਾਨੂੰ ਸਿਗਨਲ ਮਿਲ ਰਿਹਾ ਹੈ ਕਿ ਉੱਠ ਤੇ ਵਾਹਿਗੁਰੂ ਦਾ ਨਾਮ ਜਪ। ਚਾਹੇ ਤੁਸੀਂ ਕਿਸੇ ਵੀ ਧਰਮ ਨੂੰ ਫੋਲੋ ਕਰਦੇ ਹੋ, ਸਾਰੇ ਧਰਮਾਂ ਦੇ ਜਿੰਨੇ ਵੀ ਮੰਤਰ ਆ, ਉਹ ਸਾਡੇ ਸਾਹ ਲੈਣ ਦੇ ਨਾਲ ਤੇ ਸਾਹ ਨੂੰ ਬਾਹਰ ਕੱਢਣ ਤੱਕ ਪੂਰੇ ਹੋ ਜਾਂਦੇ ਆ। ਚਾਹੇ ਉਹ ਹਿੰਦੂ ਧਰਮ ਦਾ ਓਮ, ਚਾਹੇ ਸਿੱਖ ਧਰਮ ਦਾ ਵਾਹਿਗੁਰੂ, ਚਾਹੇ ਉਹ ਇਸਲਾਮ ਧਰਮ ਦਾ ਅੱਲਾਹੂ ਅਕਬਰ। ਉਹ ਟਾਈਮ ਨੂੰ ਜ਼ਾਇਆ ਨਾ ਕਰਿਆ ਕਰੋ। ਉਦੋਂ ਉੱਠ ਕੇ ਚਾਹੇ ਇੱਕ ਮਿੰਟ ਲਈ ਹੀ ਸਹੀ, ਰੱਬ ਦਾ ਨਾਮ ਜ਼ਰੂਰ ਜਪਿਆ ਕਰੋ। ਜਿਵੇਂ ਸ਼ਾਇਦ ਤੁਹਾਨੂੰ ਪਤਾ ਹੋਊਗਾ ਕਿ ਗੁਰਬਾਣੀ ਦੇ ਅਕੋਰਡਿੰਗ ਦਿਨ ਦੇ ਅੱਠ ਪਹਿਰ ਹੁੰਦੇ ਆ। ਪਹਿਲਾ ਪਹਿਰ ਛੇ ਵਜੇ ਸਟਾਰਟ ਹੁੰਦਾ ਹੈ ਤੇ ਹਰੇਕ ਤਿੰਨ ਘੰਟਿਆਂ ਬਾਅਦ ਪਹਿਰ ਬਦਲਦਾ ਰਹਿੰਦਾ ਹੈ, ਛੇ ਤੋਂ ਨੌਂ, ਫਿਰ ਨੌਂ ਤੋਂ ਬਾਰਾਂ। ਆਖਰੀ ਪਹਿਰ ਹੁੰਦਾ ਅੱਠਵਾਂ ਪਹਿਰ, ਤਿੰਨ ਤੋਂ ਛੇ। ਗੁਰਬਾਣੀ 'ਚ ਉਹਨੂੰ ਅੰਮ੍ਰਿਤ ਵੇਲਾ ਕਹਿੰਦੇ ਆ। ਤਾਂ ਅਗਰ ਤੁਹਾਡੀ ਤਿੰਨ ਵਜੇ ਅੱਖ ਖੁੱਲ ਰਹੀ ਹੈ, ਤਾਂ ਮਤਲਬ ਤੁਹਾਡੀ ਅੰਮ੍ਰਿਤ ਵੇਲੇ ਆਪਣੇ ਆਪ ਅੱਖ ਖੁੱਲ ਰਹੀ ਹੈ। You are so lucky for that. I don't know ਜੋ ਮੈਂ ਸਮਝਾਉਣਾ ਚਾਹੁੰਦੀ ਹਾਂ ਉਹ ਤੁਸੀਂ ਸਮਝੇ ਹੋ ਕਿ ਨਹੀਂ, ਜਾਂ ਮੈਂ ਸਮਝਾ ਪਾਈ ਹਾਂ ਕਿ ਨਹੀਂ, ਪਰ ਜੋ ਵੀ ਮੈਂ ਸਿੱਖਿਆ ਮੈਂ ਉਹ ਦੱਸ ਰਹੀ ਹਾਂ।